ਦੇ ਸਾਰੇ ਕਮਜ਼ੀ ਅਜੰਡੇ ਦੇ ਮੁਤਾਬਕ ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪ੍ਰੀਤ ਸਿੰਘ بڑا ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਹਨਾਂ ਨੇ ਏਜੰਡਾ ਲੈਂਦਾ ਜੀ ਦਾ ਅਸੀਂ ਤਿੰਨ ਮੈਂਬਰ ਆ ਸਰਦਾਰ ਅਮਰੀਕ ਸਿੰਘ ਬਿਸ਼ੋਹਾ ਮੈਂ ਜਸਵੰਤ ਸਿੰਘ ਪ੍ਰਾਂਡ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ ਲਿਖ ਕੇ ਵੀ ਦਿੱਤਾ ਲਿਖ ਕੇ ਵੀ ਦਿੱਤਾ ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਵਰਖਾਸਤ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ ਪਰਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਪੜ ਕੇ ਜਰੂਰ ਸੁਣਾਈ ਗਈ ਆ ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦੇ ਦੋਸ਼ ਲਾਏ ਗਏ ਆ ਮੈਂ ਇਸ ਗੱਲ ਦੀ ਨਹੀਂ ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆ ਨਹੀਂ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਵੀ ਹੋਵੇ ਪਰ ਸਿਧਾਂਤਕ ਗੱਲ ਇਹ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਭਰੇ ਮਾਰੇ ਆ ਸਵਾਲ ਸਿਧਾਂਤ ਦਾ ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ ਗੱਲ ਤਾਂ ਆ ਜਿਸ ਰਾਹੋਂ ਜੱਤੇਦਾਰ ਰਣਜੀਤ ਸਿੰਘ ਜਿਸ ਰਾਹ ਤੇ ਪੁਰਾਣੇ ਜੱਤੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ ਅੱਜ ਉਸ ਰਾਜਨੀਤਿਕ ਵਿਅਕਤੀ ਨੇ ਅਡਜੈਕਟਿਵ ਦੇ ਮੈਂਬਰਾਂ ਰਹੀ ਉਹ ਆਪ ਦਾ ਅੰਜਾਮ ਨੂੰ ਪੂਰਾ ਕਰਦਾ ਅੱਜ ਕਿਹਨਾਂ ਕਿਹਨਾਂ ਨੇ ਵਿਰੋਧ ਕੀਤਾ ਨਾਮ ਦੱਸ ਦਿਓ ਜੀ ਅਮਰੀਕ ਸਿੰਘ ਬਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ ਪਰਮਜੀਤ ਸਿੰਘ ਰੈਪੌਰ ਜਲੰਧਰ ਤੋਂ ਮੈਂਬਰ ਆ ਮੈਂ ਸਿਧਵਾ ਬੇੜ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਸੋ ਪ੍ਰੈਸ ਸਾਹਿਬ ਜੱਥੇਦਾਰ ਜਨਰਲ ਜੀ ਇਹ ਲੋਟ ਸੈਣਾ ਚਾਹੀਦਾ ਬਿਲਕੁਲ ਲੈਣਾ ਚਾਹੀਦਾ ਦੇਖੋ ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪਰਤਾਲ ਕੀਤੀ ਆ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਗ ਕ ਅਧਿਕਾਰ ਖੇਤਰ ਨਹੀਂ ਹੈਗਾ ਗੁਰੂ ਗੋਬਿੰਦ ਸਿੰਘ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪੀ ਸਿੰਘ ਨੇ ਉਹ ਸਹੀ ਆ ਪਰ ਥੋੜੀ ਰਿਪੋਰਟ ਕੁਝ ਹੋਰ ਕਹਿੰਦੀ ਆ ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ ਗਿਆਨੀ ਹਰਪ੍ਰੀਤ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ ਮੈਂ ਕਿਹਾ ਤੁਸੀਂ ਇਹ ਸਟੇਟਮੈਂਟ ਦੇ ਦਿਓ ਜਿਸ ਦਿਨ ਗਿਆਨੀ ਰਗਵੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਉਦੋਂ ਇਹ ਚੁੱਪ ਹੋ ਗਏ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਸੀ ਕੱਲ ਤੱਕ ਦਾ ਸਨਮਾਨ ਕਰਦੇ ਆ ਇਹ ਲੈਡ ਬੂ ਇਹਨਾਂ ਨੂੰ ਹਾਂਜੀ ਹੋਰ ਇਸ ਤੋਂ ਇਲਾਵਾ ਵੱਡਾ ਕੁੱਤਾ ਕੋਈ ਹੋਰ ਕੋਈ ਵੱਡਾ ਮੁੱਦਾ ਨਹੀਂ ਇੱਕੋ ਹੀ ਸੀ ਐਸੀ ਕਿਹਾ ਸੀ ਹੁਣ ਲਾਹ ਤਾਂ ਦਿੱਤਾ ਲਾਉਣ ਦਾ ਵਿਧੀਵਾਨ ਬਣਾ ਲਓ ਨਹੀਂ ਕਹਿੰਦੇ ਜੀ ਇਹ ਬਹੁਤ ਮਾੜਾ ਹੈ ਕੋਈ ਵੀ ਸਿਗਨਲ ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ ਆ ਰਾਜਨੀਤਿਕ ਐਨਕਾ ਲਾ ਕੇ ਜਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਬਾਰ ਬਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ ਜੇ ਸਿੱਖ ਪੂਰਾ ਆਬਾਮ ਚੇਤਨਨਾ ਨਾ ਹੋਇਆ ਅਹੀਂ ਹੁੰਦਾ ਰਹੂਗਾ ਜਗਤਾਰ ਸਿੰਘ ਜੀ ਦੇਖੋ ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣਾ। ਆ ਦੇਖੋ ਪਤਾ ਲਿਖ ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ ਸਿੱਖਾਂ ਨੂੰ ਦੱਸ ਹੀ ਨਹੀਂ ਸਕੇ ਛੱਡ ਸਿੱਖਾਂ ਨੇ ਐਡ ਜੇ ਐਡਜੈਕਟਿਵ ਮੈਂਬਰ ਨੂੰ ਨਹੀਂ ਪਤਾ ਕਿ ਸਿੰਗਲ ਤੋਂ ਤੁਸੀਂ ਚੁਣਦੇ ਹੋ। ਦੇਖੋ 12 15 ਬੰਦੇ ਪੰਥ ਦੀ ਨਿਮਵੰਦਗੀ ਨਹੀਂ ਕਰਦੇ। ਜੱਥੇਦਾਰ ਤਾਂ ਪੰਥ ਦਾ ਤੁਸੀਂ ਆਪ ਉਸ ਵਿੱਚ ਹੁਣ ਮੈਂ ਕੀ ਕਹਾਂ? ਕਰ ਰਹੀ ਹੈ 2 ਦਸੰਬਰ ਦੇ ਜਿਹੜੇ ਹੁਕਮਾਂਮੇ ਹੋਏ ਆ ਦੇਸ਼ ਹੋਏ ਉਹਨਾਂ ਨੂੰ ਲੈ ਕੇ ਵੀ ਹੈ ਹਾਂ 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਾਂਮੇ ਆ ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ ਜਿਹੜੇ ਪ੍ਰਧਾਨ ਸਾਹਿਬ ਆ ਤੇ ਐਡਜੈਕਟਿਵ ਮੈਂਬਰ ਆ ਸੱਤਾਧਾਰੀ ਉਹ ਰਾਜਨੀਤਿਕ ਆਗੂ ਦੀ ਇਹ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ ਉਹਦੇ ਨਾਲ ਹੀ ਉਹ ਐਡਜੈਕਟਿਵ ਮੈਂਬਰ ਬਣੇ ਆ ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਵੀ ਉਹ ਤਾਂ ਕਰ ਹੀ ਰਹੇ ਆ ਕੀ ਕਿਤਨ ਹੋ ਗਿਆ ਜਾਨੀ ਜਤਾਰ ਸਿੰਘ ਜੀ ਇਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੇ ਹੈਡ ਗਾਰੰਟੀ ਉਹੀ ਹਾਂ ਇਹ ਉਹਨਾਂ ਨੂੰ ਕਿਹਾ ਵੀ ਉਹ ਸੁਭਾਮਨ ਮੋੜਨਗੇ ਅਗਲਾ ਤੇ ਪੇ ਅਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਬੜੀ ਗਲਤ ਠੀਕ ਹੈ ਠੀਕ ਹੈ ਸਾਡਾ